ਅਸੀਂ ਸਾਰੇ ਨਗਰ ਨਿਵਾਸੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ, ਜਿਨ੍ਹਾਂ ਨੇ ਜਨਤਾ ਦਾ ਸੋਚਿਆ।
ਜ਼ਰੂਰਤ ਸੀਗੀ ਇਸ ਦੀ ਬਹੁਤ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਮੈਡੀਕਲ ਬਹੁਤ ਜ਼ਿਆਦਾ ਹਾਈ ਹੋਇਆ ਪਿਆ।
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਉਹਦਾ ਜੀ, ਮਾਨ ਸਾਹਿਬ ਦਾ।
ਹੈਲਥ ਕਾਰਡ ਬਣ ਰਿਹਾ, ਇਹ ਭਗਵੰਤ ਮਾਨ ਜੀ ਦਾ ਬਹੁਤ ਹੀ ਵਧੀਆ ਉਪਰਾਲਾ।
ਮੁੱਖ ਮੰਤਰੀ ਸਿਹਤ ਬੀਮਾ ਕਾਰਡ ਦਾ ਮਹਿਲਾਵਾਂ ਨੂੰ ਹੋਵੇਗਾ ਬੇਹੱਦ ਫਾਇਦਾ। ਨਾਰਮਲ ਜਾਂ ਫਿਰ ਸਿਜ਼ੇਰੀਅਨ ਵਾਲੀ ਡਿਲੀਵਰੀ ਦਾ ਸਾਰਾ ਖਰਚਾ ਹੋਵੇਗਾ ਮੁਫਤ। ਹਰ ਤਰ੍ਹਾਂ ਦੀ ਮਹਿਲਾ ਦੀ ਬਿਮਾਰੀ ਦਾ ਹੋਵੇਗਾ ਇਸ ਸਿਹਤ ਬੀਮਾ ਕਾਰਡ ਦੇ ਵਿੱਚ ਇਲਾਜ। ਮਹਿਲਾਵਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਕੀਤਾ ਜਾ ਰਿਹਾ ਹੈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਜਿਨ੍ਹਾਂ ਨੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ 10 ਲੱਖ ਦਾ ਸਿਹਤ ਬੀਮਾ ਕਾਰਡ ਬਣਾਇਆ, ਜਿਸ ਦੇ ਨਾਲ ਲੋਕਾਂ ਨੂੰ ਅਨੇਕਾਂ ਤਰ੍ਹਾਂ ਦੇ ਫਾਇਦੇ ਹੋ ਗਏ, ਕਿਉਂਕਿ ਛੋਟੀ ਬਿਮਾਰੀ ਤੋਂ ਲੈ ਕੇ ਹਰ ਇੱਕ ਵੱਡੀ ਬਿਮਾਰੀ ਦਾ ਇਲਾਜ ਇਸ ਸਿਹਤ ਬੀਮਾ ਕਾਰਡ ਦੇ ਵਿੱਚ ਮੁਫਤ ਹੋਵੇਗਾ। ਜੇਕਰ ਗੱਲ ਮਹਿਲਾਵਾਂ ਦੀ ਕੀਤੀ ਜਾਵੇ ਤਾਂ ਮਹਿਲਾਵਾਂ ਦਾ ਹਰ ਇੱਕ ਇਲਾਜ ਇਸ ਸਿਹਤ ਬੀਮਾ ਕਾਰਡ ਦੇ ਵਿੱਚ ਮੌਜੂਦ ਹੈ, ਚਾਹੇ ਉਹ ਨਾਰਮਲ ਡਿਲੀਵਰੀ ਹੋਵੇ, ਚਾਹੇ ਫਿਰ ਸਿਜ਼ੇਰੀਅਨ ਦੇ ਨਾਲ ਹੋਵੇ, ਸਾਰਾ ਖਰਚਾ ਇਸ ਸਿਹਤ ਕਾਰਡ ਦੇ ਉੱਤੇ ਹੀ ਹੋਵੇਗਾ ਤੇ ਕਿਸੇ ਤਰੀਕੇ ਦਾ ਕੋਈ ਵੀ ਖਰਚਾ ਲੋਕਾਂ ਨੂੰ ਨਹੀਂ ਦੇਣਾ ਪਵੇਗਾ। ਕਿਸੇ ਤਰੀਕੇ ਦਾ ਵੀ ਕੋਈ ਮਹਿਲਾਵਾਂ ਦਾ ਆਪਰੇਸ਼ਨ ਹੋਵੇ ਜਾਂ ਫਿਰ ਉਹਨਾਂ ਨੂੰ ਕੋਈ ਵੀ ਬਿਮਾਰੀ ਹੋਵੇ, ਉਹ ਇਸ ਸਿਹਤ ਕਾਰਡ ਬੀਮੇ ਦੇ ਤਹਿਤ ਆਪਣਾ ਮੁਫਤ ਦੇ ਵਿੱਚ ਇਲਾਜ ਕਰਵਾ ਸਕਦੀ ਹੈ। ਉੱਥੇ ਹੀ ਜਦੋਂ Azad Soch ਚੈਨਲ ਦੇ ਵੱਲੋਂ ਗਰਾਊਂਡ ਤੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਮਹਿਲਾਵਾਂ ਦੇ ਨਾਲ ਗੱਲਬਾਤ ਕੀਤੀ ਕਿ ਆਖਰ ਪੰਜਾਬ ਸਰਕਾਰ ਦੇ ਵੱਲੋਂ ਜੋ ਇਹ ਸਿਹਤ ਬੀਮਾ ਕਾਰਡ ਬਣਾਇਆ ਗਿਆ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਤਾਂ ਆਓ ਸੁਣਦੇ ਹਾਂ ਕਿ ਜਨਤਾ ਨੇ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕੀ ਕਿਹਾ, ਮਹਿਲਾਵਾਂ ਦੇ ਵਿੱਚ ਇਸ ਨੂੰ ਲੈ ਕੇ ਕਿਵੇਂ ਦਾ ਮਾਹੌਲ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਸਰ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਇੱਕ ਆਮ ਆਦਮੀ ਨੂੰ, ਇੱਕ ਆਮ ਬੰਦੇ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ ਸਰ। ਇਹ ਸਾਨੂੰ ਬਹੁਤ ਵਧੀਆ ਫੈਸਿਲਿਟੀ ਮਿਲੀ ਹੈ ਸਰਕਾਰ ਵੱਲੋਂ। ਸਰ, ਇਹ ਤਾਂ ਹੁਣ ਸਾਨੂੰ ਜਿਸ ਤਰ੍ਹਾਂ ਅਸੀਂ ਮਿਲੇਗਾ ਸਾਨੂੰ ਫੈਸਿਲਿਟੀ, ਉਸ ਹਿਸਾਬ ਨਾਲ ਅਸੀਂ ਫਿਰ ਤੁਹਾਨੂੰ ਦੱਸ ਸਕਦੇ ਹਾਂ ਫੈਸਿਲਿਟੀਜ਼ ਕਿਵੇਂ ਮਿਲ ਰਹੀਆਂ ਹੈਗੀਆਂ। ਬਾਕੀ ਜ਼ਰੂਰਤ ਸੀਗੀ ਇਸ ਦੀ ਬਹੁਤ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਮੈਡੀਕਲ ਬਹੁਤ ਜ਼ਿਆਦਾ ਹਾਈ ਹੋਇਆ ਪਿਆ ਅਤੇ ਇਹ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਤਾਂ ਕਰੇਗਾ ਹੀ।
ਅਸੀਂ ਸਾਰੇ ਨਗਰ ਨਿਵਾਸੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ, ਜਿਨ੍ਹਾਂ ਨੇ ਜਨਤਾ ਦਾ ਸੋਚਿਆ ਕਿ ਅੱਜ ਕੱਲ੍ਹ ਹੈਲਥ ਜਿਹੜੀ ਆ ਬਹੁਤ ਜ਼ਰੂਰੀ ਆ ਅਤੇ ਲੋਕਾਂ ਕੋਲ ਇੰਨਾ ਖਰਚਾ ਹੁੰਦਾ ਨਹੀਂ ਜਿਹੜਾ ਹੋਸਪਿਟਲ ਕਰ ਸਕਣ। ਉਹਨਾਂ ਨੇ ਜਨਤਾ ਲਈ ਬਹੁਤ ਸੋਚਿਆ, ਬਹੁਤ ਸਾਨੂੰ ਇਹਦੇ ਫਾਇਦੇ ਹੋਣਗੇ। ਅਸੀਂ ਇਸ ਤਰ੍ਹਾਂ ਅਰਦਾਸ ਕਰਦੇ ਕਿ ਉਹ ਇਸ ਤਰ੍ਹਾਂ ਹੀ ਜਨਤਾ ਬਾਰੇ ਸੋਚਦੇ ਰਹਿਣ ਅਤੇ ਜਨਤਾ ਦੀ ਭਲਾਈ ਲਈ ਇੱਦਾਂ ਦੇ ਕਦਮ ਕਰਦੇ ਰਹਿਣ। ਅਸੀਂ ਉਹਨਾਂ ਦੀ ਤੰਦਰੁਸਤੀ, ਲੰਮੀ ਆਯੂ ਵਾਸਤੇ ਅਰਦਾਸ ਕਰਦੇ ਹਾਂ।
ਬਹੁਤ ਖੁਸ਼ੀ ਆ, ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ।
ਤੁਹਾਨੂੰ ਲੱਗਦਾ ਵੀ ਹੁਣ ਆਉਣ ਵਾਲੇ ਟਾਈਮ 'ਚ ਮਤਲਬ ਆਮ ਲੋਕਾਂ ਲਈ, ਪੰਜਾਬ ਦੇ ਲੋਕਾਂ ਲਈ ਬਹੁਤ ਰਾਹਤ ਹੋਊਗੀ?
ਹਾਂਜੀ। ਆਉਣਾ। ਹਾਂ। ਹਾਂ, ਬਹੁਤ ਰਾਹਤ ਆਊਗੀ, ਇਹੀ ਆਉਣਾ ਚਾਹੀਦੀ ਆਮ ਪਾਰਟੀ। ਹਾਂ ਜੀ ਹਾਂ, ਬਹੁਤ ਬਹੁਤ ਧੰਨਵਾਦ ਉਹਦਾ ਜੀ, ਮਾਨ ਸਾਹਿਬ ਦਾ। ਬਹੁਤ ਵਧੀਆ ਲੱਗਾ ਵੀ ਦਵਾਈ ਵਧੀਆ ਦਿੰਦੇ ਆਣ, ਠੀਕ ਆ। ਹਾਂਜੀ ਹਾਂ।
ਤੁਹਾਨੂੰ ਪ੍ਰੋਬਲਮ ਹੈਗੀ ਹੈ ਜੀ ਕੋਈ?
ਪ੍ਰੋਬਲਮ ਤਾਂ ਆਈ ਆ, ਬਸ ਦਵਾਈ ਦਵੂਈ ਲੈਂਦੇ ਰਹਿੰਦੇ ਹਾਂ ਬਸ। ਹਾਂਜੀ ਹਾਂਜੀ ਹਾਂ।
ਅੱਛਾ ਜੀ। ਇਸ ਤੋਂ ਪਹਿਲਾਂ ਮਤਲਬ ਆਪਣੇ ਆਪਣੇ ਮਤਲਬ ਦਵਾਈ ਦਾ ਖਰਚਾ ਵਗੈਰਾ, ਜਿਵੇਂ ਆਪ ਦਵਾਈਆਂ ਆਪਾਂ ਬਾਹਰੋਂ ਲੈਂਦੇ ਸੀਗੇ, ਖਰਚਾ ਵਗੈਰਾ ਆਉਂਦਾ ਸੀਗਾ, ਹੁਣ ਤੁਹਾਨੂੰ ਇਹ ਰਾਹਤ ਮਿਲੀ ਹੈ ਕੋਈ ਰਾਹਤ?
ਸ਼ੂਗਰ ਸਾਗਰ ਦੇ। ਹਾਂ, ਬਹੁਤ ਵਧੀਆ। ਹਾਂ ਹਾਂ, ਬਹੁਤ ਵਧੀਆ ਰਾਹਤ ਮਿਲੀ ਆ, ਵਧੀਆ।
ਮਤਲਬ ਪਹਿਲਾਂ ਦਵਾ ਪੈਸੇ ਪੂਸੇ ਦਾ ਕਿਵੇਂ ਤੁਸੀਂ ਪ੍ਰਬੰਧ ਕਰਦੇ ਸੀਗੇ?
ਹਾਂ, ਬਹੁਤ ਔਖਾ ਸੀਗਾ ਪਹਿਲਾਂ, ਇੰਨੀਆਂ ਇੰਨੀਆਂ ਮਹਿੰਗੀਆਂ ਦਵਾਈਆਂ ਹੁੰਦੀਆਂ ਸੀਗੀਆਂ।
ਅੱਛਾ ਜੀ।
ਅਤੇ ਹੁਣ ਆਹ ਫਰੀ 'ਚ ਮਿਲਦੀ ਆ ਦਵਾਈ। ਹਾਂ, ਆ ਜਾਂਦੇ ਟਾਈਮ ਸਿਰ, ਦਵਾਈ ਵਧੀਆ ਦਿੰਦੀ ਆਮ ਆਦਮੀ ਪਾਰਟੀ।
ਸੀਐਮ ਮਾਨ ਜੀ ਨੇ 10
ਮੈਂ ਰੂਪਾਲੀ ਗਰਗ, ਐਮਸੀ ਵਾਰਡ ਨੰਬਰ 23 ਤੋਂ। ਸਾਡੀ ਇਹ ਸਿਹਤ ਨਾਲ ਰਿਲੇਟਡ 10 ਲੱਖ ਦਾ ਜਿਹੜਾ ਬੀਮਾ ਚੱਲ ਰਿਹਾ ਹੈਗਾ, ਹੈਲਥ ਕਾਰਡ ਬਣ ਰਿਹਾ, ਇਹ ਭਗਵੰਤ ਮਾਨ ਜੀ ਦਾ ਬਹੁਤ ਹੀ ਵਧੀਆ ਉਪਰਾਲਾ। ਲੋਕਾਂ ਦਾ ਸਾਨੂੰ ਬਹੁਤ ਵਧੀਆ ਰਿਸਪੌਂਸ ਹੈ, ਲੋਕ ਇਸ ਗੱਲ ਤੋਂ ਬਹੁਤ ਖੁਸ਼ ਨੇ। ਖਾਸ ਕਰਕੇ ਜਿਹੜੀਆਂ ਮਿਡਲਸ ਫੈਮਿਲੀਜ਼ ਹੈਗੀਆਂ ਨੇਗੀਆਂ, ਨਾ ਤਾਂ ਉਹਨਾਂ ਦੇ ਆਯੁਸ਼ਮਾਨ ਕਾਰਡ ਬਣੇ ਹੋਏ ਹੈ ਅਤੇ ਨਾ ਹੀ ਉਹਨਾਂ ਨੂੰ ਕੋਈ ਹੋਰ ਸਰਕਾਰੀ ਫੈਸਿਲਿਟੀ ਮਿਲਦੀ ਹੈ, ਪਰ ਭਗਵੰਤ ਮਾਨ ਜੀ ਨੇ ਇਹ 10 ਲੱਖ ਦਾ ਜਿਹੜਾ ਉਹਨਾਂ ਨੂੰ ਬੀਮਾ ਦੇ ਕੇ ਬਹੁਤ ਵੱਡੀ ਰਿਲੀਫ ਦਵਾਈ ਹੈ। ਅਤੇ ਵਾਕਈ ਜੋ ਆਮ ਆਦਮੀ ਪਾਰਟੀ ਸਿਹਤ ਔਰ ਸਿੱਖਿਆ ਲਈ ਕਰਦੀ ਆ, ਅੱਜ ਤੱਕ ਨਾ ਹਿੰਦੁਸਤਾਨ 'ਚ ਕਿਸੇ ਨੇ ਕੀਤਾ, ਨਾ ਕਦੇ ਸੋਚਿਆ ਹੈਗਾ। ਇਸ ਕਰਕੇ ਸਾਰੇ ਮੇਰੇ ਵਾਰਡ ਦੇ ਤਾਂ ਸਾਰੇ ਲੋਕ ਹੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਸੋ ਦੱਸਦੀ ਹੈ ਕਿ ਪੰਜਾਬ ਸਰਕਾਰ ਦੇ ਸਿਹਤ ਬੀਮਾ ਕਾਰਡ ਦੀ ਚਾਰੇ ਪਾਸੇ ਚਰਚਾ ਹੋਣ ਲੱਗੀ ਹੈ। ਦੂਜੇ ਸੂਬਿਆਂ ਦੇ ਲੋਕ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰ ਰਹੇ ਨੇ। ਉਹਨਾਂ ਕਿਹਾ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਜ਼ਰੂਰ ਕਰਿਓ। Bureau report, Azad Soch.